ਜਿਹਦੇ ਨਾਲ ਇੱਥੇ ਕੋਈ ਇੱਕ ਪ੍ਰੈਗਨੈਂਟ ਲੇਡੀ ਆਈ ਸੀ ਔਰ ਉਹ ਅ, ਅ, ਜਿਹੜੀ ਲੇਡੀ ਡਾਕਟਰ ਸੀ ਉਹ ਛੁੱਟੀ ਤੇ ਸੀ, ਜਿਹੜਾ ਮੈਡੀਕਲ ਅਫਸਰ ਔਨ ਡਿਊਟੀ ਸੀ ਔਰ ਛੁੱਟੀ ਉਹਦੀ ਅਨਆਥੋਰਾਈਜ਼ਡ ਸੀ, ਛੁੱਟੀ ਲੈ ਕੇ ਨਹੀਂ ਗਈ ਸੀ ਉਹ। ਉਹਨੇ ਉਹਨੂੰ ਇਨਫੋਰਮ ਕੀਤਾ। ਮੈਂ ਕਹਿੰਦਾ ਕੋਈ ਵੀ ਹੋਵੇ ਜੀ, ਇਹੋ ਜਿਹੇ ਵੇਲੇ ਤਾਂ ਮੈਂ ਸਾਰੀ ਉਮਰ ਮੈਂ ਖੁਦ ਡਾਕਟਰੀ ਕੀਤੀ ਆ, ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਵੀ ਕਹੋਗੇ ਤਾਂ ਉਹ ਕਹੇਗਾ ਇਸ ਵੇਲੇ ਆ ਕੇ ਤੁਹਾਡੇ ਇੱਕ ਦੂਜੇ ਦੀ ਅਸੀਂ ਮਦਦ ਵੀ ਕਰਦੇ ਆ। ਕੋਈ ਵੀ ਜਿਹਦੇ ਵਿੱਚ ਥੋੜੀ ਮੋਟੀ ਇਨਸਾਨੀਅਤ ਵੀ ਹੋਏਗੀ, ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕਰੋਸੈਂਕਟ ਹੈ ਔਰ ਸਾਡੇ ਮੈਡੀਕਲ ਐਥਿਕਸ ਵੀ ਆ। ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ, ਲਾਅ ਦੀ ਵੀ ਵਾਇਲੇਸ਼ਨ ਹੈ। ਇਹ ਮਤਲਬ ਕੋਈ ਗਲਤੀ ਨਹੀਂ ਹੈ, ਗੁਨਾਹ ਹੈ ਇਹ ਬਹੁਤ ਵੱਡਾ। ਔਰ ਜਿਹੜੀ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ Bhagwant Maan ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ ਔਰ ਮਨੀਸ਼ ਸਿਸੋਦੀਆ ਜੀ, ਕਿਸੇ ਕਿਸਮ ਦੀ ਵੀ ਕਰਪਸ਼ਨ ਦੀ, ਚਾਹੇ ਉਹ ਫਾਈਨੈਂਸ਼ੀਅਲ ਹੋਵੇ, ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਟੀਫਿਕੇਸ਼ਨ ਦੀ ਹੋਵੇ। ਔਰ ਲੇਡੀ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆਉਂਦੀਆਂ ਸੀ, ਅਸੀਂ ਉਹਨੂੰ ਬੜੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਐਸਐਮਓ ਸਾਹਿਬ ਨੇ, ਸਿਵਲ ਸਰਜਨ ਮੈਡਮ ਨੇ ਔਰ ਅਸੀਂ ਅ, ਅ, ਲੇਕਿਨ ਜਿਹੜਾ ਇਹ ਵਾਲਾ ਵਾਕਿਆ ਹੋਇਆ ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਜੀ। ਮੈਂ ਇਹਦੇ ਬਾਵਜੂਦ ਵੀ ਜਦੋਂ ਇਹਦੀ